ਭਾਰਤੀ ਕਿਸਾਨ ਯੁਨੀਅਨ ਵੱਲੋਂ ਮੋਦੀ ਸਰਕਾਰ ਦੇ ਖਿਲਾਫ ਪੂਰੇ ਭਾਰਤ ਵਿੱਚ ਇੱਕ ਅਕਤੂਬਰ ਤੋਂ ਵੱਖ-ਵੱਖ ਜਗ੍ਹਾ ਤੇ ਧਰਨੇ ਲਗਾਏ ਜਾ ਰਹੇ ਹਨ। ਅੱਜ ਅਠਾਰਾਂ ਅਕਤੂਬਰ ਨੂੰ ਅਠਾਰ੍ਹਵੇਂ ਦਿਨ ਵੀ ਭਾਰਤੀ ਕਿਸਾਨ ਯੁਨੀਅਨ ਵੱਲੋਂ ਧਰਨੇ ਲਗਾਏ ਗਏ। ਅੱਜ ਵੀ maler kotla ਵਿੱਚ ਰਿਲਾਇੰਸ ਪੰਪ ਤੇ ਬਹੁਤ ਜੋਰਾਂ ਸ਼ੋਰਾਂ ਨਾਲ ਧਰਨੇ ਨੂੰ ਕਾਮਯਾਬ ਕੀਤਾ ਗਿਆ। ਇਸ ਧਰਨੇ ਵਿੱਚ ਪਹੁੰਚੇ ਕੁਲਵਿੰਦਰ ਸਿੰਘ ਬਲਾਕ ਖਜ਼ਾਨਚੀ ਨੇ ਦੱਸਿਆ, ਜੇਕਰ ਮੋਦੀ ਸਰਕਾਰ ਸਾਡੇ ਖਿਲਾਫ ਪਾਸ ਕੀਤੇ ਬਿੱਲ ਵਾਪਸ ਨਹੀਂ ਲੈਂਦੀ ਤਾਂ ਸਾਡੇ ਵੱਲੋਂ ਹਾਈ ਕਮਾਨ ਦੇ ਹੁਕਮ ਆਉਣ ਤੇ ਭਾਜਪਾ ਆਗੂਆਂ ਦੇ ਘਰਾਂ ਅੱਗੇ ਧਰਨੇ ਲਗਾਏ ਜਾਣਗੇ। ਹੋਰ ਖਬਰਾਂ ਨੂੰ ਦੇਖਣ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ-ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। Reporting Dildar Hussain, Dildar Global News, Malerkotla.
ਹਾਂਜੀ ਭੈਣ ਜੀ, ਤੁਹਾਡਾ ਨਾਮ ਕੀ ਹੈ?
ਸੀਮਾ ਜੀ ਮੇਰਾ ਨਾਮ।
ਇਹ ਜਿਹੜਾ ਅੱਜ ਧਰਨੇ ਲੱਗੇ ਹੋਏ ਨੇ, ਕਿੰਨੇ ਤਰੀਕ ਤੋਂ ਲੱਗੇ ਹੋਏ ਨੇ, ਕਿੰਨੇ ਦਿਨ ਹੋ ਗਏ ਤੁਹਾਨੂੰ ਜੀ?
ਇਹ ਜੀ ਇੱਕ ਤਰੀਕ ਤੋਂ ਬੈਠੇ ਹਾਂ ਅਸੀਂ।
ਅੱਜ ਕਿੰਨੇ ਦਿਨ ਹੋ ਗਏ ਜੀ?
ਅੱਜ ਸਾਨੂੰ ਹੋ ਗਏ ਅਠਾਈ ਦਿਨ ਜੀ, ਅਠਾਰਾਂ ਦਿਨ ਹੋ ਗਏ ਜੀ ਅੱਜ ਸਾਨੂੰ।
ਕੀ ਮੰਗ ਹੈ ਕੀ ਮੰਗ ਹੈ ਤੁਹਾਡੀ ਜੀ ਇਹ?
ਮੰਗਾਂ ਸਾਡੀਆਂ ਨੇ ਜੀ, ਜਿਹੜੇ ਅਸੀਂ ਕਾਲੇ ਕਾਨੂੰਨ ਮੋਦੀ ਸਾਡੇ ਤੇ ਇਲਜ਼ਾਮ ਲਾਉਂਦਾ, ਮਤਲਬ ਅਸੀਂ ਉਹ ਰੱਦ ਕਰਾਉਣੇ ਨੇ, ਠੀਕ ਆ। ਸਾਡੇ ਬੱਚੇ ਭੁੱਖੇ ਮਰਦੇ ਨੇ, ਅਸੀਂ ਭੁੱਖੀਆਂ ਮਰਦੀਆਂ, ਸਾਡੇ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਨੇ, ਅਸੀਂ ਕਬਜ਼ੇ ਨਹੀਂ ਹੋਣ ਦੇਣੇ। ਬਿੱਲ ਆਉਂਦੇ ਨੇ ਸਾਨੂੰ, ਸਾਡੇ ਆਮਦਨੀ ਕੋਈ ਹੈ ਨਹੀਂ ਗੀ, ਠੀਕ ਆ, ਅਸੀਂ ਉਹ ਰੱਦ ਕਰਾਉਣੇ ਨੇ। ਜਿੱਥੇ ਤੱਕ ਕਹੂਗਾ ਅਸੀਂ ਉੱਥੇ ਤੱਕ ਜਾਵਾਂਗੇ, ਠੀਕ ਆ। ਦਿੱਲੀ ਸੱਦੂ, ਅਸੀਂ ਦਿੱਲੀ ਤੱਕ ਵੀ ਜਾਵਾਂਗੇ, ਮਲੇਰਕੋਟਲੇ 'ਚ ਧਰਨੇ ਲਾਵਾਂਗੇ, ਘਰ ਘਰ ਜਾ ਕੇ ਹੋਕੇ ਦੇਵਾਂਗੇ, ਠੀਕ ਆ। ਜਿੱਥੇ ਸਾਡੇ ਨਾਲ ਭਰਾ ਜੁੜਨਗੇ ਅਸੀਂ ਨਾਲ ਜਾਵਾਂਗੇ।
ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਬਲਵੀਰ ਕੌਰ ਜੀ।
ਤੁਸੀਂ ਕਿੰਨੇ ਦੇਰ ਤੋਂ ਬੈਠੇ ਹੋ ਜੀ ਉਰੇ?
ਅਸੀਂ ਇੱਕ ਤਰੀਕ ਤੋਂ ਬੈਠੇ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਘਨੌਰ ਕਲਾਂ।
ਤੁਹਾਡੀਆਂ ਕੀ ਮੰਗਾਂ ਨੇ ਜੀ ਉਰੇ?
ਸਾਡੀਆਂ ਇਹੀ ਮੰਗਾਂ ਨੇ ਜੀ ਵੀ ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਨੇ। ਜਿਹੜੇ ਉਹਨੇ ਕਾਲੇ ਕਾਨੂੰਨ ਲਏ ਨੇ, ਉਹ ਵਾਪਸ ਹੋਣੇ ਚਾਹੀਦੇ ਨੇ। ਦੇਖ, ਜੇ ਸਾਡੇ ਨਹੀਂ ਉਹ ਵਾਪਸ ਕਰੂਗਾ, ਫਿਰ ਅਸੀਂ ਸ਼ਹਿਰਾਂ 'ਚ ਵੀ ਜਾਵਾਂਗੇ। ਅਸੀਂ ਜਿੱਥੇ ਵੀ ਹੋਊਗਾ ਉੱਥੇ ਅਸੀਂ ਮਰਨ ਨੂੰ ਤਿਆਰ ਹਾਂ, ਅਸੀਂ ਹਾਜ਼ਰ ਹਾਂ। ਪਰ ਉਹ ਸਾਡੇ ਕਾਲੇ ਕਾਨੂੰਨ ਜਿਹੜੇ ਕਰੇ ਨੇ, ਸਾਡੇ ਬਿੱਲ ਵਾਪਸ ਕਰਦੇ, ਅਸੀਂ ਭਰ ਨਹੀਂ ਸਕਦੇ। ਸਾਡੇ ਬੱਚੇ ਭੁੱਖੇ ਮਰ ਰਹੇ ਨੇ, ਸਾਡੀ ਜੀਰੀਆਂ ਖੇਤਾਂ 'ਚ ਰੋਲ ਰਹੀਆਂ ਨੇ, ਹੈਂ, ਬੰਦੇ ਸਾਡੇ ਇੱਥੇ ਬੈਠੇ ਨੇ। ਸਾਡੇ ਜਿਹੜੇ ਇਹ ਜ਼ਮੀਨਾਂ ਦੇ ਉਹਨੇ ਲਏ ਨੇ, ਇਹ ਸਾਨੂੰ ਵਾਪਸ ਕਰਦੇ ਸਭ। ਅਸੀਂ ਇਹੀ ਮੰਗਾਂ ਚਾਹੁੰਦੇ ਹਾਂ, ਸਾਡਾ ਹੋਰ ਕੋਈ ਫਾ- ਹੋਰ ਰੌਲਾ ਨਹੀਂ, ਬਸ ਸਾਡੀਆਂ ਮੰਗਾਂ ਵਾਪਸ ਹੋਣੀਆਂ ਚਾਹੀਦੀਆਂ ਨੇ, ਨਹੀਂ ਤਾਂ ਫਿਰ ਅਸੀਂ ਜਾਨਾਂ ਵੀ ਕੁਰਬਾਨ ਕਰ ਦਾਂਗੇ।
ਹਾਂਜੀ ਸਰ, ਤੁਹਾਡਾ ਨਾਮ ਕੀ ਹੈ ਜੀ?
ਨਿਰਮਲ ਸਿੰਘ ਅਲੀਪੁਰ ਜੀ, ਮੈਂ ਬਲਾਕ maler kotla ਦਾ ਮੀਤ ਪ੍ਰਧਾਨ ਹਾਂ ਜੀ।
ਅੱਜ ਕਿੰਨੇ ਦਿਨ ਹੋ ਗਏ ਜੀ ਧਰਨਾ ਲੱਗੇ ਨੂੰ ਜੀ?
ਅੱਜ ਸਾਨੂੰ ਅਠਾਰਾਂ ਦਿਨ ਹੋ ਗਏ ਜੀ, ਅੱਜ ਇੱਕ ਤਰੀਕ ਤੋਂ ਬੈਠੇ, ਅੱਜ ਅਠਾਰਾਂ ਤਰੀਕ ਤਰੀਕ ਆ ਜੀ, ਅੱਜ ਸਾਨੂੰ ਅਠਾਰਾਂ ਦਿਨ ਹੋ ਚੁੱਕੇ ਆ।
ਅਗਰ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਤੁਸੀਂ ਹੁਣ ਇਸ ਤੋਂ ਬਾਅਦ ਦਾ ਕੀ ਪ੍ਰੋਸੈਸ ਕਰੋਗੇ?
ਇਸ ਤੋਂ ਬਾਅਦ ਦਾ ਪ੍ਰੋਸੈਸ ਜੋ ਸਾਡੀ ਉੱਪਰੋਂ ਲੀਡਰਸ਼ਿਪ ਜੋ ਵੀ ਉਹ ਕਰੂਗੀ ਮੀਟਿੰਗ ਕਰਕੇ ਸਾਨੂੰ ਹੁਕਮ ਆਊਗਾ ਉੱਪਰੋਂ, ਉਹਦੇ ਨਾਲ ਅਸੀਂ ਅਗਲੀ ਜੋ ਕਦਮ ਹੋਊਗਾ ਲੜਾਈ ਤੇਜ਼ ਕਰੀ ਜਾਊਗੀ। ਜਿਵੇਂ ਵੀ ਸਾਨੂੰ ਆਰਡਰ ਆਉਂਦਾ ਗਾ ਉਹਦੇ ਹਿਸਾਬ ਨਾਲ ਅਸੀਂ ਅੱਗੇ ਲੜਾਈ ਤੇਜ਼ ਕਰਾਂਗੇ। ਹੁਣ ਅਸੀਂ ਸ਼ਹਿਰਾਂ ਦੇ ਵਿੱਚ ਜਾ ਰਹੇ ਹਾਂਗੇ, ਰਿਕਸ਼ਾ ਯੂਨੀਅਨ ਹੋ ਗਈ, ਵਪਾਰੀ ਹੋ ਗਏ, ਛੋਟਾ ਦੁਕਾਨਦਾਰ ਹੋ ਗਿਆ, ਇਹਨਾਂ ਨੂੰ ਸਾਰਿਆਂ ਨੂੰ ਨਾਲ ਜੋੜ ਕੇ ਇਹ ਸੰਘਰਸ਼ ਨੂੰ ਤੇਜ਼ ਕੀਤਾ ਜਾਊਗਾ।
ਤੁਹਾਡੇ ਨਾਲ ਹਜੇ ਤੱਕ ਕਿੰਨੀਆਂ ਜਥੇਬੰਦੀਆਂ ਨੇ ਜੀ?
ਸਾਡੇ ਨਾਲ ਭਰਾ ਲੜਾਕੂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਤਕਰੀਬਨ ਸਾਡੇ ਨਾਲ ਸਾਰੀਆਂ ਹੀ ਜੁੜੀਆਂ ਹੋਈਆਂ ਨੇ ਜੀ।
ਹੋਰ ਤੁਸੀਂ ਲੋਕਾਂ ਨੂੰ ਜਿਹੜੇ ਨਹੀਂ ਜੁੜੇ ਹੋਈਆਂ ਕੀ ਕਹਿਣਾ ਚਾਹੁੰਦੇ ਹੋ ਜੀ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਅੱਗੇ ਜਾ ਕੇ ਸਮਝਾਵਾਂਗੇ ਜੀ, ਸਮਝਾ ਕੇ ਉਹਨਾਂ ਨਾਲ ਮੀਟਿੰਗਾਂ ਕਰਾਂਗੇ, ਮੀਟਿੰਗਾਂ ਕਰਕੇ ਉਹਨਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਸਰ, ਤੁਹਾਡਾ ਨਾਮ ਕੀ ਹੈ ਜੀ?
ਕੁਲਵਿੰਦਰ ਸਿੰਘ ਜੀ, ਮੈਂ maler kotla ਬਲਾਕ ਖਜ਼ਾਨਚੀ।
ਤੁਸੀਂ ਉਰੇ ਕਿੰਨੀ ਦੇਰ ਤੋਂ ਧਰਨੇ ਲਗਾ ਰਹੇ ਹੋ ਜੀ?
ਅਸੀਂ ਇੱਕ ਤਰੀਕ ਤੋਂ ਬੈਠੇ ਹਾਂ ਜੀ ਇੱਥੇ ਧਰਨੇ ਤੇ, ਅੱਜ ਅਠਾਰਾਂ ਤਰੀਕ ਹੋ ਚੱਲੀ ਆ। ਚਲੋ ਸੈਂਟਰ ਦੀ ਮੋਦੀ ਸਰਕਾਰ ਕੁਛ ਗੱਲਾਂ ਤੇ ਸਾਨੂੰ ਸੱਦ ਰਹੀ ਹੈਗੀ। ਅਸੀਂ ਇਹ ਸੋਚਿਆ ਵੀ ਚਲੋ ਪਿੰਡਾਂ 'ਚ ਕਿਤੇ ਇਹ ਗੱਲ ਨਾ ਉੱਡ ਜਾਵੇ ਵੀ ਪਹਿਲਾਂ ਵੀ ਸੈਂਟਰ ਨੇ ਸੱਦਿਆ ਸੀ, ਵੀ ਆ ਹੁਣ ਦੁਬਾਰੇ ਸੱਦਿਆ। ਇਹ ਅਸੀਂ ਦੁਬਾਰੇ ਤਾਂ ਜਾਣ ਦਾ ਸੋਚਿਆ ਵੀ ਕਿਤੇ ਮੀਡੀਆ ਦੇ ਵਿੱਚ ਵੀ ਜਾਂ ਕਿਸਾਨਾਂ ਨੂੰ ਸਾਡੇ ਨੂੰ ਇਹ ਵਹਿਮ ਨਾ ਪਾ ਦੇਵੇ ਵੀ ਸੈਂਟਰ ਦੀ ਮੋਦੀ ਸਰਕਾਰ ਸੱਦ ਰਹੀ ਆ ਵੀ ਕਿਸਾਨ ਆ ਨਹੀਂ ਰਹੇ, ਕਿਸਾਨ ਨੂੰ ਕਿਸਾਨ ਜਥੇਬੰਦੀਆਂ ਗਰਵਾਹ ਗਮਰਾਹ ਕਰਕੇ ਬਿਠਾ ਰੱਖੀਆਂ ਨੇ। ਵੀ ਇਸ ਕਰਕੇ ਅਸੀਂ ਇਹ ਮੁਲਾ ਮੀਟਿੰਗ ਕਰਨ ਗਏ ਤੇ ਦਿੱਲੀ, ਉਹਦਾ ਕਾਰਨ ਮੁੱਖ ਇਹੀ ਸੀ, ਨਿਕਲਿਆ ਕੋਈ ਸਿੱਟਾ ਨਹੀਂ ਉਹ ਚੋਂ। ਅਸੀਂ ਪਹੁੰਚੇ ਹਾਂ, ਨਹੀਂ ਸਾਡੇ ਨਾਲ ਕੋਈ ਗੱਲ ਪੂਰੀ ਨਿਕਲੀ।
ਸਰ, ਜਿਹੜਾ ਕਹਿੰਦੇ ਤੁਸੀਂ ਰੇਲਾਂ ਰੋਕੀ ਬੈਠੇ ਆ ਕਿ ਲਾਈਟ ਬੰਦ ਹੋ ਜੂਗੀ, ਕੋਲਾ ਨਹੀਂ ਹੈਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਪ੍ਰਧਾਨ ਜੀ, ਸਾਰਾ ਕੁਛ ਇਹਨਾਂ ਲਵੇ, ਸਾਡੇ ਦੂਜੇ ਸੂਬੇ ਨਾਲ ਤਾਰਾਂ ਜੁੜੀਆਂ ਵੀਆਂ ਨੇ, ਦੂਜੇ ਤੋਂ ਦੂਜੇ ਸੂਬੇ ਨਾਲ ਸਾਨੂੰ ਲਾਈਟ ਉੱਥੋਂ ਵੀ ਆ ਜੂਗੀ। ਇਹ ਗੱਲਾਂ ਨੇ, ਸਾਨੂੰ ਇਹ ਗੱਲਾਂ ਦਾ ਪਤਾ ਸੀ ਕੂੜ ਪ੍ਰਚਾਰ ਦਾ ਵੀ ਜਿਹੜੀ ਸੈਂਟਰ ਦੀ ਮੋਦੀ ਸਰਕਾਰ ਆ ਜਾਂ Punjab ਦੀ ਕੈਪਟਨ ਸਰਕਾਰ ਆ, ਇਹ ਸਾਡੇ ਕਿਸਾਨਾਂ 'ਚ ਪਾਊਗੀ, ਇਹ ਰੌਲਾ ਪਾਊਗੀ, ਇਹ ਮੀਡੀਆ ਤੇ ਆਊਗਾ। ਅਸੀਂ ਆਪਦੀ ਜਥੇਬੰਦੀਆਂ ਦਾ ਸੰਘਰਸ਼ ਹੋਰ ਤਿੱਖਾ ਕਰਿਆ। ਅਸੀਂ ਰੇਲਾਂ ਤੋਂ ਚੱਕ ਕੇ ਜਿਹੜੇ ਭਾਜਪਾ ਦੇ ਮੰਤਰੀ ਨੇ ਉਹਨਾਂ ਦੇ ਘਰਾਂ ਲਵੇ ਲੈ ਕੇ ਗਿਆ, ਉਹਨਾਂ ਦੇ ਘਰਾਂ ਤੱਕ ਲੈ ਕੇ ਗਿਆ। ਅਸੀਂ ਪੰਜਾਹ ਥਾਵਾਂ ਤੋਂ ਲੈ ਕੇ ਸੱਠ ਤੱਕ ਨਾਕੇ ਵਧਾ ਤੇ, ਦਸ ਜਗ੍ਹਾ ਹੋਰ ਨਾਕੇ ਵਧਾ ਤੇ। ਅਸੀਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਪਿੰਡਾਂ 'ਚੋਂ ਤਾਂ ਇਹਨੂੰ ਖਤਮ ਕਰਤਾ ਸੀ ਭਾਜਪਾ ਨੂੰ, ਹੁਣ ਅਸੀਂ ਸ਼ਹਿਰਾਂ ਦੇ ਵਿੱਚ ਉਹਨੂੰ ਖਤਮ ਕਰਨ ਜਾ ਰਹੇ ਹਾਂਗੇ। ਉੱਥੇ ਸਾਡੇ ਰਿਕਸ਼ਾ ਯੂਨੀਅਨ, ਲੇਬਰ ਯੂਨੀਅਨ, ਆੜ੍ਹਤੀਏ, ਜੋ ਵੀ ਵਰਗ ਨੇ ਹੋਰ ਜਿੰਨੀਆਂ ਵੀ ਟੋਟਲ ਯੂਨੀਅਨਾਂ ਨੇ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਲੈ ਕੇ ਪੱਚੀ ਤਰੀਕ ਨੂੰ ਅਸੀਂ ਸੈਂਟਰ ਦੀ ਮੋਦੀ ਸਰਕਾਰ ਦਾ ਜਦੋਂ ਰੌਣ ਫੂਕਣਾਗਾ, ਉੱਥੇ ਅਸੀਂ ਸੈਂਟਰ ਦੀ ਮੋਦੀ ਸਰਕਾਰ ਦਾ ਰੌਣ ਰੌਣ ਫੂਕਣਾਗਾ ਪੁਤਲਾ।
ਇਸ ਤੋਂ ਬਾਅਦ ਤੁਹਾਡਾ ਕੀ ਏਜੰਡਾ ਹੈ ਕਿ ਤੁਸੀਂ ਜੇ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ ਤੁਸੀਂ ਕੀ ਕਰੋਗੇ?
ਇਹ ਸੰਘਰਸ਼ ਜਿੰਨੇ ਵੀ ਆ ਅਡਵਾਨੀ ਅਡਵਾਨੀ ਹੁਣਾਂ ਦੇ, ਰਿਲਾਇੰਸ ਦੇ ਜਿੰਨੇ ਵੀ ਕਾਰੋਬਾਰ ਨੇ, ਉਹਨਾਂ ਚਿਰ ਠੱਪ ਹੀ ਰਹਿਣਗੇ।
ਸਰ, ਇਹਨਾਂ ਦੇ ਨਾਲ ਇੱਕ ਜਿਵੇਂ ਰਿਲਾਇੰਸ ਵਾਲਿਆਂ ਦੇ ਮੋਬਾਈਲ ਦਫ਼ਤਰ ਨੇ, ਇਹ ਕਿਉਂ ਨਹੀਂ ਤੁਸੀਂ ਘੇਰਾਓ ਕੀਤਾ ਹਜੇ ਤੱਕ?
ਇਹ ਇਹ ਅਸੀਂ ਇਸ ਕਰਕੇ ਨਹੀਂ ਕਰਿਆ, ਆਪਣੇ ਇੱਕ ਇੱਥੇ ਜੀਓ ਦਾ ਇੱਕੋ ਹੀ ਹੈਗਾ। ਸਾਡੀ ਜਿਹੜੀ ਇਹ ਬਲਾਕ ਦੀ ਗਿਣਤੀ ਆ, ਉਹਦੇ ਹਿਸਾਬ ਨਾਲ ਅਸੀਂ ਉਹਨਾਂ ਕੁ ਦਬਾਅ ਦੇ ਰਹੇ ਹਾਂਗੇ ਜਿੰਨੀ ਸਾਡੀ ਆਪਦੇ 'ਚ ਪਾਵਰ ਆ। ਅਸੀਂ ਪਿੰਡਾਂ ਦੇ ਵਿੱਚ ਸਾਡੇ ਹੁਣ ਵਾਢੀ ਚੱਲ ਪਈ, ਉਹਦੇ ਕਰਕੇ ਅਸੀਂ ਲੇਟ ਆ। ਵਾਢੀ ਨਹੀਂ ਬਾਗੇ, ਜਦੋਂ ਵਾਢੀ ਤੋਂ ਆ ਗਏ ਸਾਡੇ ਕਿਸਾਨ ਵੀਰ ਕਣਕ ਬੀਜ ਆਏ, ਅਸੀਂ ਸਾਰੀਆਂ ਚੀਜ਼ਾਂ ਬੰਦ ਕਰ।